ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਢਿੱਲੋਂ ਜੀ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਢਿੱਲੋਂ 8699099700।
ਅੱਜ ਆਪਾਂ ਦਿਖਾਵਾਂਗੇ ਚਾਰ ਵੈੜ, ਇੱਕ ਸੂਈ ਵੀ, ਤਿੰਨ ਗੱਭਣਾ।
ਹਾਂ, ਤਿੰਨ ਗੱਭਣਾ ਬਈ।
ਪਹਿਲਾ ਨੰਬਰ ਜਰਸੀ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਢਿੱਲੋਂ ਬਈ ਦੂਜੇ ਸੂਏ ਸੂੰਦੀ ਆ। ਸੂਣ ਦੇ ਵਿੱਚ ਇਹਦੇ ਮੰਨ ਕੇ ਚੱਲ 7-8 ਦਿਨ ਪਏ ਆ,
ਹਫਤਾ ਸੂਣ ਚ ਬਾਕੀ ਪਿਆ।
ਹਫ਼ਤਾ ਬਾਕੀ ਪਿਆ ਬਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਢਿੱਲੋਂ ਮੰਨ ਕੇ ਚੱਲ ਪਲੂਨ ਦਿੱਤਾ 15-16 ਕਿਲੋ ਬਈ, ਯਾਨੀ ਕਿ 17-18 ਕਿਲੋ ਮੌਜ ਹੁੰਦੀ।
16 ਕੁ ਮੰਨ ਕੇ ਲੈ ਲੇ ਬੰਦਾ।
ਹਾਂ, 16 ਮੰਨ ਕੇ ਲੈ ਲੈ ਤਾਂ ਵੀ ਕੋਈ ਰੇਟ ਦਾ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼।
ਰੇਟ ਕੀ ਰਹੂ ਇਹਦਾ? ਜੈ ਜੀਉ ਧੋਰੀ ਬਾਹਰ ਨੂੰ।
ਹਾਂ ਜੀ।
ਸੋ ਵੀਰੇ ਇੱਕ ਹਫਤਾ ਸੂਣ ਚ ਬਾਕੀ ਪਿਆ, ਪਿਓਰ ਜਰਸੀ ਪੈਂਦੀ ਆ ਤੇ ਜਿੰਦ ਜਾਨ ਵਾਲੀ ਰਾਜੀ ਸਮੀ ਬੜੀ ਵੀ ਬਹੁਤ ਆ, ਸਾਈਜ਼ ਮੀਡੀਅਮ ਆ ਗਿਆ ਤੇ ਮੂੰਹ ਮੱਥਾ ਦੇਖੋ ਚੰਗਾ ਸਾਫ ਸੁਥਰਾ ਪਲੂਣ ਦਾ, ਠੀਕ ਹੈ, ਉਹ ਸਾਫ ਆ ਜਿੰਨੀ ਹੈਗੀ ਹੈ ਹਨਾ।
ਬਾਕੀ ਇੱਧਰਲੀ ਹੈ ਢਿੱਲੋਂ ਪੰਜਾਬ ਵਾਲੀ। ਹਾਂ, ਵਧੀਆ ਬਈ, ਸਾਫ ਆ।
ਸੋ ਬੇਲ ਬੂਲ ਖੈਰ ਚੰਗੀ ਹੈਗੀ ਆ,
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਤੇ ਪੂਰੀ ਸੀਲ ਹੈ ਬਈ।
ਬਾਕੀ ਇਹਨਾਂ ਤੇ ਕੋਈ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਹੁੰਦੀ।
ਢਿੱਲ ਢੁੱਲ ਬਹੁਤ ਪਈ
ਧੋਰ ਦੀ ਬਾਹਰ ਨੂੰ। ਸੋ ਮੂੰਹ ਮੱਥਾ ਦੇਖੋ, ਕੌਲੀ 'ਚ ਪਾਣੀ ਪਿਆਲੋ ਭਾਵੇਂ ਚਾਹੇ, ਚੰਗੀ ਜਿੰਦ ਜਾਨ ਵਾਲੀ, ਲੇਵਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਫਿਟਿੰਗ ਵਾਲਾ ਤੇ ਰੇਟ ਜਮਾ ਫਿਰ ਜੈਨੂਅਨ ਹੋਊ ਇਹਦਾ।
ਹਾਂ, ਜੈਨੂਅਲ ਹੋ
ਠੀਕ ਹੈ, ਦੂਜਾ ਸੂਆ ਸੂਣ ਨੂੰ ਇੱਕ ਹਫ਼ਤਾ ਬਾਕੀ। ਥੱਲੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਜਾਂਦੀ ਪਈ ਆ। ਹਵਾਨਾ ਅੱਗੇ ਪਿੱਛੇ ਦਾ ਕੱਢੂ, ਹਜੇ ਕੱਲੀ ਕੱਚੀ ਹੈ ਇੱਕ ਹਫ਼ਤੇ ਦੀ,
ਆਹ ਢਿੱਲੋਂ ਬਹੁਤ ਢਿੱਲ ਪਈ ਹੈ ਬਈ, ਮੈਂ ਢਿੱਲ ਬੜੀ ਆ।
ਮੰਨ ਕੇ ਚੱਲੇ 16 ਦੀ ਐਵਰੇਜ ਵਾਲੀ ਹੈਗੀ ਆ।
16 ਤੋਂ ਪਾਰ ਵਾਲ ਕੋਈ ਜਾਣੀ ਕਿ 16 ਮੰਨ ਕੇ ਲੈ ਜੀ ਬਈ।
ਅੱਗੇ 2 ਨੰਬਰ ਤਾਜੀ ਸੂਈ ਦੇਖੀ ਜਾਂਦੇ ਆ।
ਇਹ ਪਲੂਣ ਸੂਈ ਹੈ ਢਿੱਲੋਂ ਨੂੰ, ਸੂਈ ਨੂੰ 7ਵਾਂ ਦਿਨ ਹੋ ਗਿਆ, ਮਗਰ ਬੱਸੀ ਹੈ ਬਈ।
ਦੁੱਧ ਕਿੰਨਾ ਹੈਗਾ?
ਦੁੱਧ ਬਈ ਹੁਣ ਐਵੇਂ ਕਹਿ ਦਈਏ ਆਪਾਂ 13-14 ਕਿਲੋ ਹੋਊਗਾ। ਬਾਕੀ ਅਜੇ ਕੜ ਚੱਲ ਪਿਆ ਜਿਹਦਾ ਹੁਣ ਦੁੱਧ ਵੱਧ ਵੀ ਜਾਊ, ਯਾਨੀ ਕਿ 16-17 ਕਿਲੋ ਦੇ ਦੂ ਮੌਜ।
ਮਿਲਣ ਵਾਲਾ ਹੈਗਾ। ਭਾਅ ਇਹਦਾ ਕੀ ਰਹੂ?
ਇਹਦਾ ਮੁੱਲ 55,000 ਆ, ਵਿੱਚੋਂ ਮਾਨਤਾ ਨਹੀਂ ਕਰਨਾ ਮਾੜਾ ਜਮਾ ਮਾਰ ਕੇ ਦਿਖਾ ਦਿੰਦੇ ਆਪਾਂ।
ਧਾਰਾਂ ਧੂਰਾ ਓਕੇ ਆ? ਠੀਕ ਹੈ। ਸੋ ਧਾਰਾ ਵਗੈਰਾ ਦੀ ਜਮਾ ਓਕੇ ਆ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਦਿੱਕਤ ਹੀ ਨਹੀਂ। ਸੋ ਦੇਖੋ ਚੋਣ ਚਵਾ ਇੱਕ ਨੰਬਰ, ਮਗਰ ਥਾਂ ਮਾਰਦੀ ਧਾਰਾ। ਸੋ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਬਸ ਠੀਕ ਆ।
ਥੋੜੀ ਜਿਹੀ ਭਲੂਣ ਜੀ ਹੈਗੀ ਇੱਕ ਪਾਸੇ,
ਠੀਕ ਹੈ, 55 ਚ ਮਾਨਦਾਨ ਹੋ ਜਾਊਗਾ।
ਮਾੜਾ ਮੋਟਾ ਹੀ ਕਰਾਂਗੇ ਉਹਦਾ ਜਾਇਜ਼ ਜਿਹੜੇ ਲੈ, ਕੋਈ 60 ਨਹੀਂ ਮੰਗਿਆ, 58 ਨਹੀਂ ਮੰਗਿਆ ਕਿ।
ਧੋਰੀ ਵਾਰ ਨੂੰ। ਸੋ ਵੀਰੋ 55,000 ਚ ਮਾਨਦਾਨ ਹੋ ਜਾਊਗਾ। ਦੁੱਧ 16 ਲੀਟਰ, 13-14 ਇਸ ਵਕਤ ਹਾਜ਼ਰਾ, ਹਫ਼ਤਾ ਹੋ ਗਿਆ ਸੂਈ ਨੂੰ।
ਬਾਕੀ ਬੱਸੀ ਵੀ ਚੰਗੀ ਆ, ਮਗਰ ਵੀ ਬੱਸੀ ਬਹੁਤ ਚੰਗੀ ਹੈ।
ਮਗਰ ਵੀ ਬੱਚੀ ਇਹਦੇ ਹਨਾ, ਤੇ ਨਾਲਾ ਨੂੜਾ ਹਵਾਨੇ ਤੇ ਚੰਗੀਆਂ ਤੇ ਚੰਗੀ ਰਾਜੀ ਸਮੀ ਬੜੀ ਵੀ ਵਹਿੜਾ, ਕੱਦ ਕਾਠ ਵੀ ਚੰਗਾ, ਵਧੀਆ ਵਧੀਆ ਮੂੰਹ ਮੱਥੇ ਲੱਗਦੀ ਆ।
ਹਾਂ, ਬਾਕੀ ਨਵਾਂ ਆਣਾ ਚਲੋ।
ਪਹਿਲਾ ਸੂਆ ਪਲੂਣ ਸੂਈ ਸਵਾਈ ਹੈ ਜਮਾ ਬਾਲੇ ਚਲੋ।
ਥੋੜੀ ਜਿਹੀ ਭਲ ਕਰ ਗਈ ਇੱਕ ਪਾਸੇ।
ਠੀਕ ਹੈ, ਸੋ 55,000 ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਬਣਦਾ ਹੋ ਜਾਊਗਾ। ਪਹਿਲਾ ਸੂਆ ਪਲੂਣ ਸੂਈ। ਅੱਗੇ ਤੀਜਾ ਨੰਬਰ ਗੱਭਣ ਵਹਿੜ ਦੇਖੀ ਜਾਂਦੇ ਆਪਾਂ ਜਿਹੜੀ।
ਇਹ ਜਰਸੀ ਕਰਾਓ ਸਾਡੇ ਲੋਕ, ਮੰਨ ਕੇ ਚੱਲ ਦੂਜੇ ਸੂਏ ਸੁੰਦੀ ਆ ਬਾਈ।
ਠੀਕ ਹੈ, ਦੂਜੇ ਸੂਏ ਵਹਿੜ ਸੂੰਦੀ ਪਈ ਆ ਤੇ ਕੈ ਦਿਨ ਲੈਂਦੀ ਪਈ ਆ ਜੀ?
ਹਾਂ ਹਾਂ, ਲੈਣੇ ਦੇ ਵੀ ਹਫਤਾ ਹੀ ਪਿਆ ਇਹਦਾ ਵੀ।
ਇੱਕ ਹਫ਼ਤਾ ਸੂਣ ਚ ਬਾਕੀ।
ਹਾਂ ਹਾਂ, ਦੁੱਧ ਮੰਨ ਕੇ ਚੱਲ ਢਿੱਲੋਂ ਬਈ ਇਹਨੇ ਦਿੱਤਾ ਬਲੂਨ ਨੇ ਮੰਨ ਕੇ 17-18 ਕਿਲੋ, ਕਿ 20 ਕਿਲੋ ਦੀ ਵੀ ਮਰਜ਼ੀ ਦੇ ਜੇ,
ਕਿੰਨਾ ਦੁੱਧ ਮੰਨ ਲਏ ਬੰਦਾ ਇਹਦਾ? 20 ਕਿਲੋ ਦੁੱਧ, ਦੂਜਾ ਸੂਆ, ਹਫ਼ਤਾ ਕੱਚੀ ਆ।
ਹਫ਼ਤੇ ਦੀ ਕੱਚੀ ਆ।
ਭਾਅ ਇਹਦਾ ਕੀ ਆ?
ਇਹਦਾ ਵੀ ਫੋਨ ਤੇ ਕਰ ਲਾਂਗੇ। ਬਾਕੀ ਢਿੱਲੋਂ ਇੱਕ ਗੱਲ ਹੋਰ ਆ, ਥਣ ਨਹੀਂ ਆ ਮਿਲਦਾ ਬਈ ਤੇ ਨਾ ਸੀਲ ਠੰਡੀ ਮਿਲੇ ਨਹੀਂ।
ਮੋਟਾ ਥਾਣਾ ਬਿਲਕੁਲ।
ਆ ਮੂੰਹ ਤੋਂ ਦਿਖਾ ਦੀ ਕਰਾਂ ਮਾੜਾ ਜਿਹਾ ਮੂੰਹ ਥਣ ਦੇਖ ਲੈ, ਬਾਕੀ ਲੇਵਾ ਜਗਾੜ ਬਹੁਤ ਸੋਹਣਾ ਬਈ।
ਸੋ ਥਣ ਦੇਖੋ, ਥਣਾਂ ਦੇ ਗੈਪ ਧੋਰੀ ਬਾਹਰ ਨੂੰ। ਸੋ ਤੀਜੇ ਨੰਬਰ ਤੇ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ, ਮੂੰਹ ਮੱਥੇ ਲੱਗਦੀ ਆ, ਪੂਰੀ ਜਿੰਦ ਜਾਨ ਵਾਲੀ ਆ।
ਇਹ ਕਾਲੀ ਜਰਸੀ ਆ ਜਾਣੀ
ਕੱਦ ਬੇਲਬੁਲ ਬਹੁਤ ਆ ਤੇ ਦੁੱਧ ਨੂੰ ਚੰਗੀ ਨੂੰ ਦੁੱਧ ਸੰਘਣਾ ਬਹੁਤ, ਥਣ ਬਿਲਕੁਲ ਮੱਝਾਂ ਨਾਲ ਦਾ ਥਣ ਲੱਗਿਆ ਵਾ ਇਹਦਾ।
ਆ ਯਾਰ। ਸੀਲ ਠੰਡੀ ਦਾ ਵੀ ਅੰਤੀ ਕੋਈ ਢਿੱਲੋਂ ਆਈ ਬੈਠਾ ਧਾਰਾ ਮਾਰੀ ਜਾਂਦਾ। ਹੋਰ ਦੱਸ, ਚਵਾਈ ਵੀ ਗੰਨੇ ਵਰਗੀ ਹੋ ਲੈ, ਕਿਸੇ ਥਣ ਚ ਭੂਸ ਕਰਦਾ ਨਹੀਂ, ਗਰੰਟੀ ਜਮਾ ਓਕੇ ਬਈ।
ਠੀਕ ਹੈ, ਥਣਾਂ ਦੀ ਬਿਲਕੁਲ ਓਕੇ ਹੈ ਨਾ,
ਬਣੂ ਬਹੁਤ ਬੈਠ ਇਹਦਾ ਤੇ ਢੁੱਲ ਬਹੁਤ ਪਈ।
ਬਸ ਠੀਕ ਹੈ, ਲੈ ਚੱਲ ਤੋਰ ਦੇ। ਸੋ ਵੀਰੋ ਮੂੰਹ ਮੱਥੇ ਲੱਗਦੀ ਆ ਵੈੜ ਜਮਾ। ਤੀਜੇ ਨੰਬਰ ਤੇ ਆ ਗਈ, ਦੂਜਾ ਸੂਆ ਸੂੰਦੀ ਆ। ਲੈ ਵਾਲੇ ਪਾਸੋਂ ਰਿਕਾਰਡ ਤੋੜ ਦਿੰਦੇ ਆ। ਹਜੇ ਇਹਦਾ ਇੱਕ ਹਫਤਾ ਸੂਣ ਚ ਬਾਕੀ ਪਿਆ, ਹਫਤੇ ਨੂੰ ਵੈੜ ਗੱਲਾਂ ਕਰਾ ਦੂ, ਸੋਹਣੀ ਬਣਦੀ ਤੁਰੀ ਆਉਂਦੀ ਆ। ਰੇਟ ਜਮਾ ਜੈਨੂਅਨ ਹੋਣਗੇ।
ਹਾਂ ਬਈ ਜੈਨੂੰ
ਠੀਕ ਹੈ, ਤਿੰਨ ਦਿਖਾਤੀਆਂ ਆਪਾਂ, ਇੱਕ ਖੜੀ ਆ ਚੌਥੇ ਨੰਬਰ ਤੇ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਪਈ ਆ?
ਇਹ ਵੀ ਦੂਜਾ ਹੀ ਆ ਬਈ, ਨਹੀਂ ਇਹਦਾ ਵੀ ਹਫਤਾ ਹੀ ਪਿਆ।
ਕਿੰਨੇ ਦਿਨ ਲੈਂਦੀ ਆ? ਕੀ ਦੁੱਧ ਰਹੂ ਇਹਦਾ?
ਦੁੱਧ ਇਹ ਦਊਗੀ ਮੰਨ ਕੇ ਚੱਲ ਢਿੱਲੋਂ 20 ਕਿਲੋ ਖੁੱਲਾ ਮੌਜ ਨਾਲ ਦੇ, ਭਾਵੇਂ ਵੱਧ ਦੇਵੇ 20 ਕਿਲੋ ਮੰਨ ਕੇ ਮਰਜ਼ੀ ਲੈ।
ਇਹਦਾ ਰੇਟ
ਇਹਦਾ ਰੇਟ
ਕੱਢ ਜੂ ਹਫਤਾ, ਇਹ
ਬਾਕੀ ਸੀਲ ਠੰਡੀ ਤੇ ਇਹਦਾ ਵੀ ਕੋਈ ਅੰਤ ਨਹੀਂ ਬਈ, ਐਂ ਵਜ੍ਹਾ ਥੱਲੇ ਲੈ ਮੌਜ ਨਾਲ ਮੌਜ ਨਾਲ।
ਹਫਤਾ ਕੁ ਲਗਭਗ ਲੈ ਜੂ।
ਮੂਹਰੇ ਲੇਵਾ ਦਿਖਾ ਦੇ ਲੈ, ਆਹ ਥਾਣੀ ਨਹੀਂ ਚੱਲਦਾ ਇਹ ਜੀ,
ਸੋ ਮੋਟਾ ਥਾਣਾ 20 ਕੁ ਦੇ ਆਸ-ਪਾਸ ਵਾਲੀ ਇਹ ਵੀ ਹੈਗੀ ਆ ਤੇ ਥਣ ਨਿਖਣਵੇਂ, ਕੱਦ ਵੱਡ ਚੰਗਾ।
ਕੱਦ ਫੁੱਲ ਆ ਢਿੱਲੋਂ, ਬਾਕੀ ਵਜਨ ਹੈਗਾ।
ਦੂਜਾ ਸੂਆ ਸੂੰਦੀ ਪਿਆ, ਵਜਨ ਵਜੂਦ ਦੇ ਵਿੱਚ ਆ ਵੈੜ, ਇੱਕ ਹਫਤਾ ਪੈਂਡਿੰਗ ਪਿਆ। 20 ਕਿਲੋ ਦੇ ਆਸ-ਪਾਸ ਦੁੱਧ ਨੇ ਆਰਾਮ ਨਾਲ ਪਾ ਦੇਣਾ। ਕੱਦ ਜਿੰਦ ਜਾਨ ਬਹੁਤ ਆ ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਾਣਾ, ਕਿਸੇ ਪਾਸੇ ਲਿੱਸੀ ਨਹੀਂ, ਹੱਥ ਧਰਾਣੀ, ਪਤਲੀ ਚਮੜੀ ਦੇ ਵਿੱਚ ਵੈੜ ਆ ਗਈ। ਦੁੱਧ ਵਾਲਾ ਪੀਸ ਹੈ। ਚਾਰ ਨਗ ਦਿਖਾ ਦੇ। 8699099728, ਪਿੰਡ ਹੈ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ।